Samana press club ਦਾ ਅਸ਼ੋਕ ਕੁਮਾਰ ਜੀ ਨੂੰ ਪ੍ਰਧਾਨ ਚੁਣਿਆ ਗਿਆ ਹੈ ਔਰ ਵੋ- VOTING ਹੋਈ ਹੈ। VOTING ਦੇ ਵਿੱਚ ਗਿਆਰਾਂ ਵੋਟਾਂ ਇਹਨਾਂ ਨੂੰ ਹਾਸਿਲ ਹੋਈਆਂ। ਇਹਨਾਂ ਨੇ ਆਪਣੇ ਵਿਰੋਧੀ ਉਮੀਦਵਾਰ ਨੂੰ ਹਰਾਇਆ ਹੈ ਔਰ ਇਹਨਾਂ ਦੀ ਅਸੀਂ ਨੁਮਾਇੰਦਗੀ ਦੇ ਵਿੱਚ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ Samana press club ਹੋਰ ਜ਼ਿਆਦਾ ਤਰੱਕੀ ਕਰੇਗਾ ਔਰ ਜਿਹੜੇ ਕਲੱਬ ਦੇ ਮੈਂਬਰ ਹੈ, ਉਹਨਾਂ ਕੇ ਦੁੱਖ ਸੁੱਖ ਦੀ ਜਿਹੜੀ ਸਮੱਸਿਆਵਾਂ ਹੈ, ਉਹਨਾਂ ਨੂੰ ਵੀ ਅਸ਼ੋਕ ਜੀ ਹੱਲ ਕਰਨਗੇ। ਅਸ਼ੋਕ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ, ਪ੍ਰਧ- ਅਧਿਅਕਸ਼ ਬਣੇ।
ਮੈਂ ਸਾਰੇ press club ਸਮਾਣਾ ਦੇ ਮੈਂਬਰਾਂ ਦਾ ਤਹਿ ਦਿਲ ਤੋਂ ਧੰਨਵਾਦ ਹਾਂ ਕਰਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। ਮੈਂ ਆਉਣ ਵਾਲੇ ਟਾਈਮ 'ਚ ਸਭ ਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਮੇਰੇ ਪੱਤਰਕਾਰ ਭਾਈਚਾਰੇ ਵਾਸਤੇ ਜੋ ਮੇਰੇ ਕੋਲ ਹੋਏਗਾ, ਇਹਨਾਂ ਦੇ ਹਰ ਸੁੱਖ ਦੁੱਖ 'ਚ ਮੈਂ ਖੜ੍ਹਾਂਗਾ। ਇਹਨਾਂ ਦੇ ਇਹਨਾਂ ਦਾ ਮੈਂ ਫਿਰ ਤਹਿ ਦਿਲ ਤੋਂ ਧੰਨਵਾਦ ਕਰਦਾ।
ਪਹਿਲਾਂ ਤਾਂ ਅਸ਼ੋਕ ਜੀ ਨੂੰ ਮੈਂ ਬਹੁਤ-ਬਹੁਤ ਮੁਬਾਰਕਾਂ ਦਿੰਦਾ। press club ਸਮਾਣਾ ਦੀ ਅੱਜ ਸਾਡੀ ਚੋਣ ਹੋਈ ਸੀ, ਉਹਦੇ ਵਿੱਚ VOTING ਹੋਈ ਹੈ। ਅਸ਼ੋਕ ਕੁਮਾਰ ਜੀ ਨੂੰ ਗਿਆਰਾਂ ਵੋਟਾਂ ਤੇ ਕੈਲਾਸ਼ ਸ਼ਰਮਾ ਜੀ ਨੂੰ ਨੌਂ ਵੋਟਾਂ ਤੇ ਇੱਕ ਵੋਟ ਕੈਂਸਲ ਹੋਈ ਹੈ। ਉਹਦੇ ਗਿਆਰਾਂ ਦੋ ਦੋ ਫਾਲਤੂ ਗਈ, ਦੋ ਹੋਣ ਕਰਕੇ ਇਹਨਾਂ ਦੇ ਮਤਲਬ ਜੇਤੂ ਕਰਾਰ ਦਿੱਤੇ ਨੇ। ਯਾਰ ਇਹਨਾਂ ਨੂੰ ਮੈਂ ਵਧਾਈ ਦਿੰਦਾ ਵੀ ਆਉਣ ਵਾਲੇ ਸਮੇਂ 'ਚ ਇਹ ਕਲੱਬ ਦੀ ਵਧੀਆ ਸੇਵਾ ਕਰਨ, ਹਰ ਇੱਕ ਦੇ ਦੁੱਖ ਸੁੱਖ 'ਚ ਜਾਣ।
ਹਾਂ, ਬਾਕੀ ਸਾਡਾ ਅਜੀਜ਼ ਹੈ ਅਸ਼ੋਕ ਕੁਮਾਰ, ਜੋ ਅੱਜ press club ਰਜਿਸਟਰਡ ਸਮਾਣਾ ਦੇ ਅ, ਪ੍ਰਧਾਨ ਚੁਣੇ ਗਏ ਨੇ। ਗਿਆਰਾਂ ਛੇ ਦੋ ਹਜ਼ਾਰ ਪੱਚੀ ਨੂੰ ਦੋ ਸਾਲ ਦੀ ਜਿਹੜੀ ਕੈਲਾਸ਼ ਸ਼ਰਮਾ ਜੀ ਦੀ ਟੈਨਿਓਰ ਸੀ, ਉਹ ਪੂਰੀ ਹੋ ਚੁੱਕੀ ਸੀ। ਉਸ ਤੋਂ ਬਾਅਦ press club ਦੀ ਅੱਜ ਅ, ਚੋਣ ਹੋਈ ਹੈ, ਜਿਹਦੇ 'ਚ ਇਹ ਦੋ ਮੁੱਖ ਤੌਰ ਤੇ ਉਮੀਦਵਾਰ ਸੀਗੇ, ਅਸ਼ੋਕ ਕੁਮਾਰ ਜੀ ਔਰ ਕੈਲਾਸ਼ ਜੀ, ਔਰ ਬੜੇ ਪਿਆਰ ਦੇ ਨਾਲ ਆਪਸ 'ਚ VOTING ਹੋਈ ਹੈ। ਅਸ਼ੋਕ ਜੀ ਨੂੰ ਗਿਆਰਾਂ ਵੋਟਾਂ ਪਈਆਂ ਔਰ ਕੈਲਾਸ਼ ਜੀ ਨੂੰ ਨੌਂ ਵੋਟਾਂ ਪਈਆਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਬੜੇ ਪਿਆਰ ਦੇ ਨਾਲ ਇਹ VOTING ਹੋਈ ਆ, ਕੋਈ ਕਿਸੇ ਦਾ ਆਪਸ 'ਚ ਵੈਰ ਦਵੇਸ਼ ਨਹੀਂ ਹੈਗਾ। ਮੈਂ press club ਦਾ ਸੀਨੀਅਰ ਮੈਂਬਰ ਹੋਣ ਦੇ ਨਾਤੇ ਅਸ਼ੋਕ ਕੁਮਾਰ ਜੀ ਨੂੰ ਔਰ ਇਹਨਾਂ ਦੀ ਪੂਰੀ ਟੀਮ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਤੁਹਾਡੇ ਨੂੰ ਤੁਹਾਨੂੰ ਬਿਲਕੁਲ ਮੇਰਾ ਪੂਰਾ ਸਹਿਯੋਗ ਵੀ ਸਹਿਯੋਗ ਮਿਲੇਗਾ। ਕਿਸੇ ਵੀ ਸਮੇਂ ਕਿਤੇ ਵੀ ਜਾਣ ਆਉਣ, ਕਿਸੇ ਵੀ ਅਫਸਰ ਨਾਲ ਜਾਂ ਕਿਸੇ ਵੀ ਮੈਂਬਰ ਦੇ ਦੁੱਖ ਸੁੱਖ ਦੇ ਵਿੱਚ ਮੈਂ ਤੁਹਾਨੂੰ ਪੂਰਾ ਸਹਿਯੋਗ ਦਊਂਗਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪਰਸੋਤਮ ਕੌਸ਼ਿਕ, Samana News.